ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ। ਜੀ ਹਾਂ, ਉਹਨਾਂ ਦੀ ਮਾਤਾ ਨੇ ਇਸ ਦਾ ਐਲਾਨ ਕੀਤਾ ਸੀ। ਅੰਮ੍ਰਿਤਪਾਲ ਸਿੰਘ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਪੰਜਾਬ ਦੇ ਮੁੱਦਿਆਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਅਤੇ ਉਹਨਾਂ ਮੁੱਦਿਆਂ ਤੇ ਹੀ ਚੋਣ ਲੜੀ ਜਾਵੇਗੀ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਲੋਕ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਮਰਹੂਮ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਵੀ ਇਸ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚ ਰਹੇ ਨੇ। ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਨਾਲ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਇਸ ਚੋਣ ਪ੍ਰਚਾਰ ਨੂੰ, ਚੋਣ ਮੁਹਿੰਮ ਨੂੰ ਅੱਗੇ ਤੋਰ ਰਹੇ ਨੇ। ਜੀ ਹਾਂ, ਲੋਕਾਂ ਨੂੰ ਸੰਬੋਧਨ ਕਰਦਿਆਂ ਦੀਪ ਸਿੱਧੂ ਦੇ ਭਰਾ ਨੇ ਪਰਮਜੀਤ ਕੌਰ ਖਾਲੜਾ ਬਾਰੇ ਵੀ ਗੱਲ ਕੀਤੀ ਤੇ ਕਿਹਾ ਕਿ ਇਸ ਵਾਰ ਪੁਰਾਣੀ ਗਲਤੀ ਨਾ ਦੁਹਰਾਈ ਜਾਵੇ। ਇੱਥੇ ਦੱਸ ਦਈਏ, ਪਰਮਜੀਤ ਕੌਰ ਖਾਲੜਾ ਨੇ ਸਾਲ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਤੋਂ ਚੋਣ ਲੜੀ ਸੀ, ਪਰ ਉਹ ਹਾਰ ਗਏ ਸੀ। ਇਸ ਮੌਕੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੇ ਵੀ ਸਰਕਾਰਾਂ ਤੇ ਕਈ ਨਿਸ਼ਾਨੇ ਸਾਧੇ ਤੇ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਨ ਦੀ ਅਪੀਲ ਕੀਤੀ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸਾਧ ਸੰਗਤ ਜੀ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਤੇ ਬਹੁਤ ਉਤਸ਼ਾਹ ਸੰਗਤਾਂ 'ਚ ਵੇਖ ਕੇ ਮਨ ਨੂੰ ਖੁਸ਼ੀ ਵੀ ਬੜੀ ਹੁੰਦੀ ਆ। 3-4 ਦਿਨ ਤੋਂ ਜਦੋਂ ਦੀ ਵੀ ਸੰਗਤਾਂ 'ਚ ਵਿਚਰੇ ਆ, ਬਹੁਤ ਹੀ ਸੰਗਤਾਂ ਦਾ ਹੰਗਾਰਾ ਮਿਲਿਆ ਤੇ ਬਹੁਤ ਸੰਗਤਾਂ 'ਚ ਉਤਸ਼ਾਹ ਵਾ। ਇੱਦਾਂ ਵੇਖ ਕੇ ਮਨ ਨੂੰ ਬਹੁਤ ਖੁਸ਼ੀ ਹੁੰਦੀ। ਹੋਰ ਮੈਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੀ ਹਾਂ ਕਿ ਇੱਦਾਂ ਹੀ ਵੱਧ ਚੜ੍ਹ ਕੇ ਭਾਈ ਸਾਹਿਬ ਦਾ ਸਾਥ ਦਿਓ, ਕਿਉਂਕਿ ਇਹ ਪੰਥ ਦਾ ਮਸਲਾ ਵਾ। ਇਹ ਪਾਸਾ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਆਪਾਂ ਪੰਥ ਨੂੰ ਜਿਤਾਉਣਾ ਵਾ। ਪੰਥ ਦਾ ਮਸਲਾ ਵਾ, ਸਾਡੀ ਹੋਂਦ ਲੜਾਈ ਹੋਂਦ ਦੀ ਆ, ਫਸਲਾਂ ਤੇ ਨਸਲਾਂ ਦੀ ਲੜਾਈ ਆ। ਜੇ ਅਸੀਂ ਆਪਣੀਆਂ ਨਸਲਾਂ ਬਚਾ ਲਈਆਂ ਤੇ ਫਸਲਾਂ ਆਪੇ ਬਚ ਜਾਣਗੀਆਂ, ਕਿਉਂਕਿ ਸਾਡੀ ਸਾਰੀ ਨੌਜਵਾਨੀ ਜਿਹੜੀ ਨਸ਼ੇ ਨਾਲ ਖਤਮ ਹੁੰਦੀ ਜਾ ਰਹੀ ਆ। ਜਦੋਂ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਤੋਰੀ ਸੀ ਤੇ ਕਿੱਦਾਂ ਨੌਜਵਾਨੀ ਨੇ ਅੰਮ੍ਰਿਤ ਛਕ ਕੇ ਗੁਰੂ ਦੇ ਨਾਲ ਜੁੜੇ ਸੀ, ਤੇ ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ, ਕਿਉਂਕਿ ਸਾਰੀ ਨੌਜਵਾਨੀ ਜਿਹੜੀ ਉਹ ਗੁਰੂ ਨਾਲ ਜੁੜਦੀ। ਸਰਕਾਰਾਂ ਇਹ ਕਦੀ ਵੀ ਨਹੀਂ ਚਾਹੁੰਦੀਆਂ ਕਿ ਜਿੱਦਾਂ ਸਿੱਖ ਨੌਜਵਾਨੀ ਨੇ ਗੋਲ ਦਮਾਲੇ ਤੇ ਗੁਰੂ ਦਾ ਬਾਣਾ ਪਾਇਆ ਸੀ, ਉਹਨਾਂ ਕੋਲ ਵੇਖ ਕੇ ਇਹ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਦੇ ਅੰਮ੍ਰਿਤਪਾਲ ਸਿੰਘ ਤੇ NSA ਲਾ ਕੇ ਤੇ 25,000 ਕਿਲੋਮੀਟਰ ਡਿਬਰੂਗੜ੍ਹ ਜੇਲ੍ਹ 'ਚ ਸੁੱਟ ਦਿੱਤਾ, ਕਿਉਂਕਿ ਉਹ ਅੰਮ੍ਰਿਤਪਾਲ ਨੇ ਗ੍ਰਿਫਤਾਰੀ ਦੇਣ ਸਮੇਂ ਵੀ ਕਿਹਾ ਸੀ ਕਿ ਜਿਹੜਾ ਅੰਮ੍ਰਿਤ ਆ ਇਹ ਗੁਰੂ ਗੋਬਿੰਦ ਸਿੰਘ ਦਾ ਵਾ। ਮੇਰੇ ਵਰਗੇ ਕਈ ਆਏ ਤੇ ਕਈ ਗਏ, ਕਿਉਂਕਿ ਅੰਮ੍ਰਿਤ ਸੰਚਾਰ ਦੀ ਲਹਿਰ ਜਿਹੜੀ ਹੈ ਕਦੀ ਵੀ ਬੰਦ ਨਹੀਂ ਹੋਣੀ ਚਾਹੀਦੀ। ਜੇ ਅੰਮ੍ਰਿਤ ਸੰਚਾਰ ਦੀ ਲਹਿਰ ਜਾਰੀ ਰਹੂਗੀ ਤੇ ਸਰਕਾਰਾਂ ਕਦੀ ਵੀ ਸਾਨੂੰ ਹਰਾ ਨਹੀਂ ਸਕਦੀਆਂ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਆ ਕਿ ਵੱਧ ਚੜ੍ਹ ਕੇ ਗੁਰੂ ਦਾ ਅੰਮ੍ਰਿਤ ਛਕੋ ਤੇ ਗੁਰੂ ਨਾਲ ਜੁੜੋ, ਅਨੰਦਪੁਰ ਘਰ ਵਾਪਸ ਮੁੜੋ, ਕਿਉਂਕਿ ਇਹ ਸਭ ਤੋਂ ਵੱਡੀ ਸਾਡੀ ਪ੍ਰਾਪਤੀ ਇਹੋ ਹੀ ਆ ਕਿ ਜੇ ਅਸੀਂ ਗੁਰੂ ਵਾਲੇ ਬਣਾਂਗੇ। ਬਾਕੀ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ, ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਕਿ ਵੱਧ ਚੜ੍ਹ ਕੇ ਭਾਈ ਸਾਹਿਬ ਦਾ ਸਹਿਯੋਗ ਦਿਓ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਸਾਰੇ ਜਿਹੜੇ ਕਾਰਜ ਰਾਸ ਹੋ ਸਕਦੇ ਆ।
ਸੰਗਤਾਂ ਦਾ ਹੀ ਇਹ ਫੈਸਲਾ ਸੀ, ਸੰਗਤਾਂ ਦਾ ਫੈਸਲਾ ਉਹਨਾਂ ਨੇ ਸਿਰ ਮੱਥੇ ਮੰਨਿਆ। ਉਹਨਾਂ ਦੀ ਜਿੱਤ ਸੰਗਤਾਂ ਦੀ ਜਿੱਤ ਆ, ਕਿਉਂਕਿ ਜਦੋਂ ਉਹਨਾਂ ਜਿੱਦਾਂ ਇੱਦਾਂ ਹੱਕ ਸੱਚ ਦੀ ਗੱਲ ਕਰਨ ਵਾਲਾ ਨੌਜਵਾਨ ਕੋਈ ਜਿੱਤ ਕੇ ਬਾਹਰ ਆਉਂਦਾ ਜੇਲ੍ਹ ਚੋਂ ਤੇ ਆਪਣੇ ਪੰਜਾਬ ਨੂੰ ਬਚਾਊਗਾ, ਪੰਜਾਬੀਅਤ ਨੂੰ ਬਚਾਊਗਾ, ਬੰਦੀ ਸਿੰਘਾਂ ਦੇ ਮਸਲੇ ਦੀ ਗੱਲ ਕੀਤੀ ਜਾਊਗੀ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਜੇਲ੍ਹਾਂ ਵਿੱਚ ਨਿਕਲ ਗਈ, ਕਿਉਂਕਿ ਉਹਨਾਂ ਦੇ ਕੋਈ ਨਿੱਜੀ ਮਸਲੇ ਨਹੀਂ ਸੀ, ਉਹਨਾਂ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ। ਤੇ ਆਪਾਂ ਜਦੋਂ ਵੀ ਜਿੱਤ ਕੇ ਬਾਹਰ ਆਉਂਦੇ ਤੇ ਆਪਾਂ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕਰਾਂਗੇ। ਬਾਕੀ ਮੈਂ ਹੱਥ ਬੰਨ੍ਹ ਕੇ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਤੁਹਾਡਾ ਸਹਿਯੋਗ ਦੀ ਬਹੁਤ ਜ਼ਰੂਰਤ ਆ ਤੇ ਤੁਹਾਡਾ ਸਹਿਯੋਗ ਹੈ ਵੀ ਬਹੁਤ ਆ, ਵੇਖ ਕੇ ਬਹੁਤ ਖੁਸ਼ੀ ਹੁੰਦੀ ਆ। ਤੇ ਇੱਦਾਂ ਹੀ ਵੱਧ ਚੜ੍ਹ ਕੇ ਉਤਸ਼ਾਹ ਨਾਲ ਭਾਈ ਸਾਹਿਬ ਨੂੰ ਵੱਡੀ ਲੀਡ 'ਚ ਜਿਤਾਈਏ ਤਾਂ ਜੋ ਜਿੱਤ ਕੇ ਬਾਹਰ ਆਉਣ, ਉਹਨਾਂ ਦੀ ਜਿੱਤ ਜਿਹੜੀ ਸੰਗਤ ਦੀ ਜਿੱਤ ਆ।
ਅੱਜ ਆਪਾਂ ਇੱਥੇ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਚੋਣ ਮੁਹਿੰਮ 'ਚ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨ ਦੀ ਲੋੜ ਆ ਵੀ ਅੱਜ ਆਪਾਂ ਕੀ ਕਾਰਜ ਹੋਏ ਵੀ ਆਪਾਂ ਨੂੰ ਚੋਣ ਲੜਨੀ ਜ਼ਰੂਰੀ ਹੋ ਗਈ ਆ। ਤੇ ਇਹ ਚੋਣ ਜੋ ਆਪਣੀ ਆਪਾਂ ਕੰਟੈਸਟ ਕਰਨ ਜਾ ਰਹੇ ਹਾਂ ਜਾਂ ਲੜਨ ਜਾ ਰਹੇ ਹਾਂ, ਇਹ ਕੋਈ ਆਮ ਚੋਣ ਨਹੀਂ ਹੈ। ਇਹ ਆਪਣਾ ਮੁਕਾਬਲਾ ਸਮੇਂ ਦੀਆਂ ਸਰਕਾਰਾਂ ਨਾਲ ਆ, ਚਾਹੇ ਉਹ ਸੈਂਟਰ 'ਚ ਬੈਠੀਆਂ, ਚਾਹੇ ਉਹ ਸਟੇਟ 'ਚ ਬੈਠੀਆਂ, ਤੇ ਚਾਹੇ ਪਿਛਲੀਆਂ ਸਰਕਾਰਾਂ ਉਹਨਾਂ ਦੇ ਕੈਂਡੀਡੇਟਾਂ ਨਾਲ ਆ। ਤੇ ਇਹ ਆਪਾਂ ਨੂੰ ਇਕਜੁੱਟ ਹੋ ਕੇ, ਇਕੱਠਿਆਂ ਹੋ ਕੇ, ਆਪਣਾ ਪੰਥਕ ਮਸਲਾ ਸਮਝ ਕੇ ਲੜਨੀ ਪੈਣੀ ਆ, ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਇਹ ਚੋਣ ਲੜਨ ਦਾ ਆਪਣਾ ਕਾਰਨ ਜੋ ਆਪਣੇ ਬੰਦੀ ਸਿੰਘ ਜੇਲ੍ਹਾਂ ਵਿੱਚ ਬੈਠੇ ਆ ਉਹਨਾਂ ਦੀ ਰਿਹਾਈ, ਤੇ ਆਪਣੀ ਜੋ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਆ ਉਹ ਪਾਰਟੀ ਦਾ ਆਪਦੇ ਪੰਥਕ ਕਾਰਜਾਂ ਤੋਂ ਪਾਸਾ ਵਟਣਾ। ਜੇ ਉਹ ਪੰਥਕ ਪਾਰਟੀ ਆਪਦੇ ਕਾਰਜ ਸਹੀ ਢੰਗ ਨਾਲ ਪੰਥ ਦੇ ਪ੍ਰਤੀ ਸੱਚੇ ਹੋ ਕੇ ਪੰਥਕ ਕਾਰਜਾਂ ਪਿੱਛੇ ਖੜਦੇ ਤਾਂ ਅੱਜ ਆਪਾਂ ਨੂੰ ਇਹ ਚੋਣ ਲੜਨ ਦਾ ਲੋੜ ਨਹੀਂ ਸੀ। ਇਹ ਬਹੁਤ ਜ਼ਰੂਰੀ ਚੀਜ਼ ਹੋ ਗਈ ਆ ਵੀ ਆਪਾਂ ਆਪਣੇ ਪੰਥ ਪਿੱਛੇ ਇਕੱਠਿਆਂ ਹੋਈਏ। ਜਿਹੜੇ ਆਪਣੇ 1 ਸਾਲ ਤੋਂ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਦਾ ਜੇਲ੍ਹਾਂ ਵਿੱਚ ਬੈਠਣ ਦਾ ਕਾਰਨ ਵੀ ਪੰਥ ਪਿੱਛੇ, ਸਿੱਖੀ ਪਿੱਛੇ ਆਵਾਜ਼ ਚੱਕਣਾ ਸੀ। ਮੈਂ ਇੱਥੇ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਕਰਦਾ ਕਿ ਆਪਣੇ ਧਰਮ ਨਾਲ ਜੁੜਨਾ, ਗਲਤ ਗੱਲ ਆ ਕਿ ਜਿਹੜਾ ਉਹਨਾਂ ਨੂੰ ਆਪਣੇ ਧਰਮ ਨਾਲ ਜੋੜਦਾ ਸੀ ਜਾਂ ਸਿੱਖੀ ਸਰੂਪ ਵਿੱਚ ਲਿਆਉਂਦਾ ਸੀ ਜਾਂ ਪੰਜਾਬ ਦੀ ਗੱਲ ਕਰਦਾ ਸੀ, ਉਹਨਾਂ ਲਈ ਕੀ ਸਿਰਫ ਜੇਲ੍ਹਾਂ ਹੀ ਬਚ ਗਈਆਂ? ਇਹ ਤਾਂ ਫਿਰ ਆਪਣੀਆਂ ਨਿੱਜੀ ਲੜਾਈਆਂ ਹੋ ਗਈਆਂ, ਆਪਾਂ ਕਹੀਏ ਸਰਕਾਰ ਨਾਲ ਸਾਡੀਆਂ ਨਿੱਜੀ ਲੜਾਈਆਂ ਵੀ ਉਹ ਸਾਨੂੰ ਆਪੇ ਲੜਨੀਆਂ ਪੈਣੀਆਂ। ਤਾਂ ਫਿਰ ਅਸੀਂ ਚੋਣਾਂ ਲੜ ਕੇ ਉਸ ਥਾਂ ਤੇ ਜਾ ਕੇ ਕਿਉਂ ਨਾ ਬੈਠੀਏ ਜਿੱਥੋਂ ਇਹ ਨਿੱਜੀ ਲੜਾਈ ਆਪਣੀ ਅਸੀਂ ਬਹੁਤ ਵੱਡੇ ਲੈਵਲ ਤੇ ਜਾ ਕੇ ਲੜ ਸਕਦੇ ਹਾਂ। ਇਹ ਗੱਲ ਸਮਝਣ ਦੀ ਆ ਵੀ ਆਪਣੀ ਜਿਨ੍ਹਾਂ ਤਿੰਨ ਚਾਰ ਪਾਰਟੀਆਂ ਨਾਲ ਲੜਾਈ ਆ, ਉਹ ਪਾਰਟੀਆਂ ਨੇ ਅੱਜ ਤੱਕ ਆਪਣੇ ਲਈ ਕੀਤਾ ਕੀ ਆ? ਇੱਕ ਪਾਰਟੀ ਜਿਹਨੇ 84 ਤੋਂ 92 ਵਾਲਾ ਸਮਾਂ ਆਪਾਂ ਨੂੰ ਦਿੱਤਾ, ਕੀ ਕੀ ਤਸ਼ੱਦਦ ਨਹੀਂ ਢਾਇਆ ਇਹ ਸਾਰੇ ਇਲਾਕਾ ਨਿਵਾਸੀਆਂ ਤੇ। ਕੋਈ ਇਹੋ ਜਿਹਾ ਘਰ ਇਸ ਨਗਰ, ਇਸ ਇਲਾਕੇ ਵਿੱਚ ਨਹੀਂ ਹੋਣਾ ਜਿਨ੍ਹਾਂ ਤੇ ਤਸ਼ੱਦਦ ਨਾ ਹੋਇਆ ਹੋਵੇ ਉਸ ਟਾਈਮ ਤੇ। ਤੇ ਫਿਰ ਦੂਸਰੀ ਪਾਰਟੀ ਜਿਹੜੀ ਅੱਜ ਕੱਲ੍ਹ ਪਾਵਰ ਵਿੱਚ ਆ, ਉਹਨਾਂ ਨੇ ਇੱਕ ਆਮ ਆਦਮੀ ਪਾਰਟੀ ਦੇ ਨਾਂ ਤੇ ਨਾਅਰਾ ਦਿੱਤਾ ਤੇ ਅੱਜ ਆਮ ਆਦਮੀ ਪਾਰਟੀ ਕੋਲੇ ਕੋਈ ਆਮ ਕੈਂਡੀਡੇਟ ਹੀ ਨਹੀਂ ਬਚੇ ਕਿ ਉਹਨਾਂ ਨੂੰ ਆਪਦੇ ਐਮਐਲਏ ਜਾਂ ਵਜ਼ੀਰ ਹੀ ਸਾਰੀ ਜਗ੍ਹਾ ਤੋਂ ਲੜਾਉਣੇ ਪੈ ਗਏ। ਇਹੋ ਜਿਹਾ ਕੀ ਕਾਰਨ ਹੋਇਆ? ਇਹ ਕਾਰਨ ਇਹ ਸੀਗਾ ਵੀ ਲੋਕਾਂ ਦਾ ਵਿਰੋਧ, ਇੱਕ ਲੋਕਾਂ ਵਿੱਚ ਡਰ ਪੈਦਾ ਕੀਤਾ ਜਾਵੇ ਵੀ ਆਪਦੇ ਜਿਹੜਾ ਏਰੀਏ ਦਾ ਐਮਐਲਏ ਆ ਜਾਂ ਵਜ਼ੀਰ ਆ, ਉਸ ਤੋਂ ਆਵਾਮ ਜਾਂ ਕੌਮ ਜਾਂ ਲੋਕ ਡਰ ਜਾਣਗੇ ਤੇ ਉਹਨਾਂ ਨੂੰ ਵੋਟਾਂ ਪਾ ਜਾਣਗੇ। ਇਹ ਸਾਰਾ ਭੁਲੇਖਾ ਹੀ ਆ ਤੇ ਭੁਲੇਖਾ ਆਪਾਂ ਬਹੁਤ ਜਲਦੀ ਇਹ ਵੀ ਕੱਢ ਦੇਣਾਗਾ। ਇਹ ਉਹਨਾਂ ਨੂੰ ਦੱਸ ਦੇਣਾ ਵੀ ਪੰਥ ਤੇ ਕੌਮ ਬਹੁਤ ਉੱਚਾ ਹੁੰਦਾ। ਤੇ ਇੱਕ ਆਪਣੀ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਪੰਥਕ ਪਾਰਟੀ, ਉਹ ਪੰਥਕ ਪਾਰਟੀ ਜਿਹੜੀ ਕਿ ਆਪਣੇ ਪੰਥਕ ਕਾਰਜ ਹੀ ਵਿਸਾਰ ਗਈ। ਉਹ ਭੁੱਲ ਗਏ ਕੀ ਪੰਥਕ ਕਾਰਜ ਸੀ, ਕੀ ਪੰਜਾਬ ਦੇ ਹੱਕਾਂ ਦੀ ਗੱਲ ਸੀ। ਉਹਨਾਂ ਨੇ ਸਿਰਫ ਆਪਣੇ ਆਪ ਨੂੰ ਮੋਹਰੀ ਰੱਖ ਕੇ ਸਿਰਫ ਲੀਡਰੀ ਕਰਨ ਦੇ ਆਪਣੇ ਆਪ ਨੂੰ ਵਿਸਾਰਤਾ, ਆਪਣੇ ਪੰਥ ਨੂੰ, ਆਪਣੀ ਕੌਮ ਨੂੰ ਵਿਸਾਰਤਾ। ਤੇ ਜਿਹੜਾ ਧੱਕਾ ਆਪਣੇ ਨੌਜਵਾਨਾਂ ਨਾਲ ਪਿਛਲੇ 1 ਸਾਲ ਤੋਂ ਹੋ ਰਿਹਾ, ਉਹਦੇ ਪ੍ਰਤੀ ਕਿਸੇ ਨੇ ਅੱਜ ਤੱਕ ਆਵਾਜ਼ ਨਹੀਂ ਚੱਕੀ।
ਤੇ ਫਿਰ ਇੱਕ ਪਾਰਟੀ ਬਚਦੀ ਆ ਜਿਹਨੇ ਆਪਾਂ ਨੂੰ ਬਾਰਡਰਾਂ ਤੇ ਪਹਿਲਾਂ 1 ਸਾਲ ਤੱਕ ਬਿਠਾਈ ਰੱਖਿਆ ਤੇ ਹੁਣ ਵੀ ਬਾਰਡਰਾਂ ਤੇ ਬਿਠਾਈ ਬੈਠੇ ਆ। ਹੁਣ ਤੁਸੀਂ ਆਪ ਹੀ ਇਸ ਚੀਜ਼ ਦਾ ਫੈਸਲਾ ਕਰ ਲਓ ਵੀ ਆਪਾਂ ਕਿਹਦੇ ਨਾਲ ਚੱਲਣਾ। ਆਪਾਂ ਆਪਣੀ ਆਵਾਜ਼ ਇੰਡੀਵਿਜੂਅਲੀ ਬਣ ਕੇ ਚੱਲਣਾ ਕਿ ਕਿਸੇ ਪਾਰਟੀ ਦੇ ਥੱਲੇ ਲੱਗ ਕੇ ਚੱਲਣਾਗਾ। ਆਪਣੇ ਕੋਲ ਇੱਕ ਬਹੁਤ ਹੀ ਗੁਰੂ ਮਹਾਰਾਜ ਨੇ ਇਹ ਆਪਾਂ ਨੂੰ ਮੌਕਾ ਬਖਸ਼ਿਆ। ਪਹਿਲਾਂ ਵੀ ਆਪਣੇ ਤੋਂ ਚੂਕ ਹੋ ਗਈ ਸੀਗੀ ਪਿਛਲੀਆਂ ਇਲੈਕਸ਼ਨ 'ਚ, ਜਦੋਂ ਕਿ ਆਪਾਂ ਖਾਲੜਾ ਸਾਹਿਬ ਦੀ ਕੁਰਬਾਨੀ ਨੂੰ ਜਾਇਆ ਕਰਤਾ। ਬੀਬੀ ਖਾਲੜਾ ਜੀ ਨੂੰ ਇੱਥੋਂ ਆਪਾਂ ਨਾ ਉਹਨਾਂ ਦਾ ਸਾਥ ਦੇ ਕੇ ਆਪਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆਗਾ। ਇਹ ਇੱਕ ਸਾਰੇ ਨਗਰ ਤੇ, ਸਾਰੇ ਇਲਾਕੇ ਤੇ, ਸਾਰੇ ਜੇ ਆਪਾਂ ਕਹੀਏ ਏਰੀਏ ਤੇ, ਖਡੂਰ ਸਾਹਿਬ ਦੀ ਸੀਟ ਤੇ ਇਹ ਤੋਹਮਤ ਹੈ ਇੱਕ ਤਰ੍ਹਾਂ ਨਾਲ ਵੀ ਤੁਸੀਂ ਪੰਥਕ ਸੀਟ ਹੋਣ ਦੇ ਬਾਵਜੂਦ ਵੀ ਇਹ ਆਪਦੇ ਪੰਥ ਦੇ ਬੰਦਿਆਂ ਦੇ ਹੱਕ 'ਚ ਨਹੀਂ ਖੜੇ। ਇਹ ਉਹ ਮਿਹਣਾ ਉਤਾਰਨ ਦਾ ਟਾਈਮ ਆ ਆਪਣੇ ਕੋਲੇ ਵੀ ਆਪਾਂ ਆਪਣਾ ਜਿਹੜਾ ਪੰਥਕ ਮਿਹਣਾ, ਜਿਵੇਂ ਬਾਈ ਦੀਪ ਵੀ ਕਹਿੰਦਾ ਹੁੰਦਾ ਸੀ ਵੀ ਪੰਥ ਦਾ ਮਿਹਣਾ ਨਾ ਲੈ ਲਿਓ, ਪੰਥ ਦਾ ਮਿਹਣਾ ਬਹੁਤ ਦੂਰ ਤੱਕ ਚੱਲਦਾ। ਇਹ ਪੰਥ ਦਾ ਮਿਹਣਾ ਉਤਾਰਨ ਦਾ ਆਪਣੇ ਕੋਲੇ ਸਮਾਂ, ਇਹ ਸਮਾਂ ਨਾ ਹੁਣ ਗਵਾ ਦਿਓ ਕਿ ਮੁੜ ਕੇ 5 ਸਾਲ ਫੇਰ ਬੈਠੇ ਕਿਸੇ ਦੀਆਂ ਮਿੰਨਤਾਂ ਕਰੋ। ਜਿਹੜੇ ਸਿੰਘ ਆਪਣੇ ਜੇਲ੍ਹਾਂ ਵਿੱਚ ਬੈਠੇ, ਉਹ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹਾਂ ਵਿੱਚ ਬੈਠੇ, ਉਹ ਆਪਣੇ ਪੰਥ ਪ੍ਰਤੀ ਬੈਠੇ ਆ, ਆਪਣੇ ਪੰਜਾਬ ਪ੍ਰਤੀ ਬੈਠੇ ਆ। ਆਪਣਾ ਫਰਜ਼ ਵੀ ਇਹ ਬਣਦਾ ਵੀ ਆਪਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਉਹਨਾਂ ਦੀ ਆਵਾਜ਼ ਬਣੀਏ। ਤੇ ਮੈਂ ਕਹੂੰਗਾ ਵੀ ਜਿਹੜੀ ਆ ਇਲੈਕਸ਼ਨ ਆ, ਇਹ ਤੁਸੀਂ ਆਪਣੀ ਆਪਦੀ ਇਲੈਕਸ਼ਨ ਸਮਝ ਕੇ ਚੱਲੋ, ਆਪਦਾ ਇੰਡੀਵਿਜੂਅਲ ਲੈ ਕੇ ਚੱਲੋ। ਜੇ ਆਪਾਂ ਇਹਨੂੰ ਇੰਡੀਵਿਜੂਅਲ ਲੈ ਕੇ ਚੱਲਾਂਗੇ, ਆਪਾਂ ਵੋਟਰ ਨਹੀਂ ਸਪੋਰਟਰ ਬਣ ਕੇ ਚੱਲਾਂਗੇ, ਤਾਂ ਹੀ ਆਪਾਂ ਕਾਮਯਾਬ ਹੋਵਾਂਗੇ, ਕਿਉਂਕਿ ਆਪਣਾ ਮੱਥਾ ਬਹੁਤ ਵੱਡੀਆਂ ਧਿਰਾਂ ਨਾਲ ਲੱਗਿਆ ਹੋਇਆ, ਜਿਹੜੀਆਂ ਕਿ ਆਪਣੀ ਹੋਂਦ ਖਤਮ ਕਰਨ ਨੂੰ ਚੱਲੀਆਂ ਹੋਈਆਂ। ਹੁਣ ਤੁਸੀਂ ਆਪ ਹੀ ਸੋਚ ਲਓ, ਆਪਣੀ ਹੋਂਦ ਬਚਾਉਣੀ ਆ ਕਿ ਆਪਦੇ ਆਪ ਨੂੰ ਉਹਨਾਂ ਪਾਰਟੀਆਂ ਦੇ ਥੱਲੇ ਲਾਉਣਾਗਾ। ਇਹ ਸੋਚ ਆਪਣੇ ਅੰਦਰ ਹੋਣੀ ਚਾਹੀਦੀ ਆ, ਆਪਣੇ ਪੰਥ ਪ੍ਰਤੀ, ਆਪਣੇ ਪੰਜਾਬ ਪ੍ਰਤੀ, ਤਾਂ ਹੀ ਆਪਾਂ ਬਚਾਂਗੇ। ਤੇ ਫਿਰ ਤੋਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਕਿ ਇਸ ਸੋਚ ਦੇ ਚੱਲਦੇ ਆ ਆਪਣੇ ਪੰਜਾਬ ਪ੍ਰਤੀ, ਆਪਣੇ ਪੰਥ ਪ੍ਰਤੀ ਇੱਥੇ ਇਕੱਠੇ ਹੋਏ ਹੋ। ਸਾਰੀ ਜਿਨ੍ਹਾਂ ਨੇ ਆਹ ਕਮੇਟੀ, ਜਿਨ੍ਹਾਂ ਨੇ ਐਡਾ ਸਾਰਾ ਕਾਰਜ ਤੇ ਇਹ ਮੈਂ ਕਹੂੰਗਾ ਇੱਕ ਇਲੈਕਸ਼ਨ ਗੈਦਰਿੰਗ ਕਰਾਈ ਆ, ਉਹਨਾਂ ਦਾ ਵੀ ਧੰਨਵਾਦ। ਤੇ ਆਪਾਂ ਸਾਰੇ ਇਸ ਨੂੰ ਆਪਣੀ ਆਪ ਦੀ ਇਲੈਕਸ਼ਨ ਸਮਝ ਕੇ ਲੜੀਏ। ਜਿੰਨੇ ਵੀ ਆਪਾਂ ਸਪੋਰਟ ਕਰ ਸਕਦੇ ਹਾਂ, ਜਿਸ ਤਰੀਕੇ ਨਾਲ ਵੀ ਮਦਦ ਕਰ ਸਕਦੇ ਹਾਂ, ਆਪਾਂ ਮਦਦ ਕਰੀਏ, ਤਾਂ ਜੋ ਆਪਾਂ ਇੱਕ ਆਵਾਜ਼ ਸੈਂਟਰ ਤੱਕ ਨਹੀਂ, ਸਾਰੀ ਦੁਨੀਆ ਤੱਕ ਆਵਾਜ਼ ਲਾਈਏ ਵੀ ਸਿੱਖ ਪੰਥ ਇੱਕ ਆ, ਉਹਨਾਂ ਦਾ ਇੱਕ ਕੈਂਡੀਡੇਟ ਆ ਤੇ ਸਾਰਾ ਕੌਮ, ਸਾਰੀ ਪੰਥ ਉਹਦੇ ਨਾਲ ਖੜੀ ਆ। ਵਾਹਿਗੁਰੂ ਜੀ ਕਾ
Subscribe to One India channel and never miss an update.